ਹਾਂਜੀ ਮੇਰੇਆਂ ਵੀਡੀਓ ਵੇਖ ਕੇ ਤੁਸੀਂ ਕਹਿੰਦੇ ਹੋ ਨਾ ਮਰਚੰਟ ਨੇ ਵੀ ਬੜੀ ਵਧੀਆ ਵਾ ਯਾਰ ਵੱਖੋ ਵੱਖਰੀਆਂ ਕੰਟਰੀਆਂ ਚ ਘੁੰਮਦਾ ਰਹਿੰਦਾ ਵਾ ਪਰ ਹਾਲਾਤ ਵੀ ਬੜੇ ਮਾੜਿਆਂ ਦਾ ਸਾਹਮਣਾ ਕਰਨਾ ਪੈਂਦਾ ਵਾ ਅੱਜ ਵੇਖੋ ਅੱਜ ਮੌਸਮ ਪੂਰਾ ਖਰਾਬ ਹੋ ਗਿਆ ਵਾ ਛੱਲਾ ਅੱਜ ਅਚਾਨਕ ਵਧ ਗਈਆਂ ਵਾ ਮੌਸਮ ਦੀ ਰਿਪੋਰਟ ਆਪਣੇ ਕੋਲ ਵੈਸੇ ਪਹਿਲਾਂ ਹੀ ਹੈਗੀ ਸੀ ਆਪਾਂ ਪੂਰੇ ਤਿਆਰ ਬਰ ਤਿਆਰ ਆ ਕਮਰ ਕੱਸ ਕੇ ਆਪਾਂ ਕਰ ਲਿਆ ਜਾ ਅੱਜ ਆਪਣਾ ਇਸ ਟਾਈਮ ਪੂਰਾ ਹਿੱਲਣ ਦਿਆ ਵਾ ਵੀਡੀਓ ਦੇ ਵਿੱਚ ਜਿਆਦਾ ਪਤਾ ਨਹੀਂ ਲੱਗਦਾ ਤੇ ਹੁਣ ਆਪਾਂ ਚੈੱਕ ਕਰ ਲਈਏ ਜਿਹੜਾ ਆਪਣੇ ਚਾਹ ਦੇ ਉੱਤੇ ਕੰਟੇਨਰ ਪਏ ਇਹਨਾਂ ਦੀ ਲੈਸ਼ਿੰ ਕਿਉਂਕਿ ਆਪਣਾ ਮੇਨ ਕੰਮ ਇਹੋ ਹੀ ਆ ਇਹਨਾਂ ਕੰਟੇਨਰਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਣਾ ਆ ਤੁਸੀਂ ਚੈੱਕ ਕਰੋ ਛੱਲਾ ਵੇਖੋ ਅੱਜ ਕਿੰਗੜੀਆਂ ਬੱਟਾਉਂ ਗਿਆ ਵਧ ਗਿਆ ਵਾ ਮੌਸਮ ਕਾਫੀ ਖਰਾਬ ਹੋ ਗਿਆ ਅੱਜ ਆ ਤੁਸੀਂ ਵੇਖੋ ਕਿੰਨਾ ਪਾਣੀ ਚੁਕ ਚੁਕ ਮਾਰਨ ਗਿਆ ਵਾ ਵੀਡੀਓ ਦੇ ਵਿੱਚ ਅਜੇ ਉਹਨਾਂ ਪਤਾ ਨਹੀਂ ਲੱਗਦਾ ਘੱਟ ਪਤਾ ਲੱਗਦਾ ਵਾ ਪਰ ਤੁਸੀਂ ਆਵਾਜ਼ ਤੋਂ ਅੰਦਾਜ਼ਾ ਲਾ ਲਓ ਕਿ ਕਿੰਨੇ ਆ ਯੋਰ ਹੋ ਪਾਣੀ ਦੇ ਵਿੱਚ ਪਰ ਅਹੀਂ ਇਹੋ ਜਿਹਾ ਲੱਗਦਾ ਦੇ ਵਿੱਚ ਹਮੇਸ਼ਾ ਜੂਰ ਦੇ ਰਹੇ ਨੇ ਇਹੋ ਜਿਹਾ ਲੱਗਦਾ ਬਣਾ ਲਾ ਮੈਂ ਤੁਹਾਨੂੰ ਹੁਣ ਲੈ ਆ ਬਿਲਕੁਲ ਅਗਲੇ ਹਿੱਸੇ ਤੇ ਜਾਜ ਦੇ ਤੇ ਹਵਾ ਅਜ ਪਿਛੌਂਦੀ ਆ ਤਾਂ ਜੀ ਅਗੋਂ ਦੀ ਕਿਤੇ ਹੁੰਦੀ ਇੱਥੇ ਤੇ ਗੱਲ ਨਹੀਂ ਕੀਤੀ ਜਾਣੀ ਤੇ ਨਾ ਇੱਥੇ ਖਲੋਤਾ ਜਾਣਾ ਸੀ ਤੇ ਆ ਆਪਣੇ ਜਾਜ ਦਾ ਬਿਲਕੁਲ ਅਗਲਾ ਹਿੱਸਾ ਵਾ ਜਿਹੜਾ ਪਾਣੀ ਨੂੰ ਚੀਰਦਾ ਜਾਂਦਾ ਇਹਦੇ ਤੇ ਕੋਈ ਪਰਵਾਹ ਨਹੀਂ ਪਾਣੀ ਦੀ ਵੇਖੋ ਤੁਸੀਂ ਕਿਦਾਂ ਪਾਣੀ ਨੂੰ ਇਹ ਚੀਰਦਾ ਜਾਂਦਾ ਕਿੰਨਾ ਇਹ ਤਿੱਖਾ ਬਣਿਆ ਅਗੋਂ